ਜਿਹਦੀ ਹਰ ਚੀਜ਼ ਵਿਕ ਜਾਂਦੀ ਆ। ਇਹ ਕਾਸਮੈਟਿਕ ਇੰਡਸਟਰੀ ਦੇ ਵਿੱਚ ਸਾਰਾ ਕੰਮ ਆ ਜਾਂਦਾ।
ਇਹ ਵੀ ਕੰਮ ਆ।
ਇਹ ਵੀ ਕੰਮ ਆਉਂਦਾ ਸਾਰਾ।
ਮਤਲਬ ਇਹ ਤਾਂ ਵਿਕਣਾ ਹੀ ਵਿਕਣਾ।
ਇਹ ਵਿਕਣਾ, ਯੈਲੋ ਪਾਰਟ ਵੀ ਵਿਕਦਾ ਜੀ, ਇਹ ਵੀ ਵਿਕਦਾ।
ਠੀਕ ਹੈ, ਠੀਕ ਹੈ।
ਇਹਦੀ ਜਿਹੜੀ ਰੇਟ ਜਾਣੀ ਚੱਲ ਰਿਹਾ ਮਾਰਕੀਟ ਦੇ ਵਿੱਚ 200 ਤੋਂ ਲੈ ਕੇ 500 ਰੁਪਏ ਗ੍ਰਾਮ ਤੱਕ ਚੱਲ ਰਿਹਾ। ਤੇ ਇਹਦੀ ਪਿਓਰਟੀ ਦੀ ਗੱਲ ਕਹਾਂਗੇ ਆਪਾਂ ਤੇ ਇਹ ਤਾਂ ਸੁਪਰ ਆਰਗੈਨਿਕ ਆ, ਕਿਉਂ ਇਹਦੇ ਦੇ ਵਿੱਚ ਬਾਹਰੋਂ ਕੋਈ ਨਾ ਕੋਈ ਡਸਟ ਪਾਰਟੀਕਲ ਆਉਣਾ, ਨਾ ਕੰਟੈਮੀਨੇਸ਼ਨ ਆਉਣੀ ਹੈ ਕਿਸੇ ਤਰ੍ਹਾਂ ਦੀ। ਜਦੋਂ ਇਹਦੇ 'ਚ ਕੰਮ ਕਰਨਾ ਸਾਰਾ ਆਪਾਂ ਗਲਵਜ਼ ਚੜਾ ਕੇ ਪ੍ਰੋਪਰ, ਜਾਨੀ ਮੂੰਹ ਤੇ ਮਾਸਕ ਲਾ ਕੇ ਜਦੋਂ ਇਹਦੇ 'ਚ ਤੋੜ ਤੜਾਈ ਕਰਦੇ ਆ ਜਾਂ ਉੱਥੇ ਅਸੀਂ ਲਾਉਣੇ ਆ, ਕਿਤੇ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੱਲ ਨੂੰ ਜੇ ਅਸੀਂ ਇਹਨੂੰ ਕੁਆਲਿਟੀ ਟੈਸਟ ਕਰਾਉਣੇ ਆ ਵੀ ਇਹ ਐਕਸਪੋਰਟੇਬਲ ਨਾ ਹੋਵੇ।
ਠੀਕ ਹੈ।
ਤੇ ਇਸ ਕਰਕੇ ਵੀ ਇਹ ਰਾਕਟ ਸਾਇੰਸ ਨਹੀਂ ਹੈਗੀ। ਹਰ ਬੱਚਾ ਕਹ ਲਓ ਸਾਈਡ ਬਿਜ਼ਨਸ ਤੌਰ ਤੇ ਵਨ ਟਾਈਮ ਇਨਵੈਸਟਮੈਂਟ ਆ, ਪਰ ਪਲੱਸ ਪੁਆਇੰਟ ਇਹ ਆ ਵੀ ਹਰ ਵਾਰੀ ਆਹ ਖਰੀਦੋ, ਆਹ ਖਰੀਦੋ, ਸੀਡ ਤੁਹਾਡੇ ਕੋਲੇ ਆ ਗਿਆ, ਉਹਨੂੰ ਤੁਸੀਂ ਸਹੀ ਤਰ੍ਹਾਂ ਨਾਲ ਆਪਾਂ ਉਹਨੂੰ ਮਲਟੀਪਲਾਈ ਕਰ ਲਿਆ ਤੇ ਇਹ ਲੈਬ ਦੇ ਵਿੱਚੋਂ ਜਿਸ ਤਰ੍ਹਾਂ ਅਗਲੇ ਸਾਲ ਅਸੀਂ ਤਿੱਗਣੀ ਲੈਬ ਕਰ ਸਕਦੇ ਹਾਂ। ਸਾਨੂੰ ਸੀਡ ਨਹੀਂ ਲੈਣਾ ਪਊ 9 ਲੱਖ ਰੁਪਏ ਦਾ ਸੀਡ ਹੀ ਨਹੀਂ, ਅਸੀਂ ਓਟੀ ਲੈਬ ਲਾਉਣ ਲਈ 9 ਲੱਖ ਦਾ ਸੀਡ ਲਾਵਾਂਗੇ, ਉਹ ਸੀਡ ਲੈਣ ਦੀ ਲੋੜ ਨਹੀਂ।
ਨਾਲੇ ਡਿਪੈਂਡੈਂਸੀ ਵੀ ਘਟਦੀ ਹੈ।
ਹਾਂਜੀ, ਬਹੁਤ ਟਾਈਮ ਘੱਟ ਆ। ਮੈਨੂੰ ਤਾਂ ਇਹ ਇਸ ਤਰ੍ਹਾਂ ਇਹ ਵਧੀਆ ਜੱਜਾ ਰਿਟਾਇਰਮੈਂਟ ਵਾਲਿਆਂ ਨੇ, ਨੌਜਵਾਨਾਂ ਨੇ ਲਈ, ਜਿਹੜੇ ਰਿਟਾਇਰਮੈਂਟ ਨੇ ਸਾਡੇ ਵਰਗੇ ਵੱਲ ਜਾ ਰਹੇ, ਉਹਨਾਂ ਲਈ ਵੀ ਪਾਰਟ ਕਹਿ ਲਓ ਵੀ ਰੁਝੇਵਾਂ ਤੇ ਵਧੀਆ, ਉਹ ਵੀ ਕਰ ਸਕਦੇ ਆ ਬਹੁਤ ਵਧੀਆ ਇਹਨਾਂ ਦੇ।